ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਾਂ ਇਹ ਜਿਹੜੀਆਂ ਪਿੱਲਰ ਪੱਟੇ ਹੋਏ ਨੇ ਨਾ, ਇਹ ਮਿਸਤਰੀ ਸੀਗਾ ਅੰਮ੍ਰਿਤਪਾਲ ਸਿੰਘ, ਪਿੰਡ ਲੌਂਗੋਵਾਲ, ਸੁਨਾਮੀ ਪੱਤੀ ਚੋਂ ਹੈ। ਤੇ ਇਹਨੇ ਨਾ ਆਪਣੇ ਦੇਖੋ ਕਿੰਨੇ ਡੂੰਘੀ ਮਿੱਟੀ ਕਢਾਤੀ, ਤਕਰੀਬਨ 8 ਫੁੱਟ ਮਿੱਟੀ JCB ਨਾਲ ਕਢਾਤੀ। ਤੇ ਉਹ ਤੋਂ ਬਾਅਦ ਫਿਰ ਕਹਿੰਦਾ ਨਿਵਾਂ ਪੱਟ ਲਓ, ਨਿਵਾਂ ਪਟਾਈਆਂ। ਗੱਲ ਮੁਕਾਓ, ਤੁਹਾਡੇ ਬਾਹਲੇ ਕੰਨ ਕੀ ਖਾਣੇ ਆ। ਤਕਰੀਬਨ 6 ਲੱਖ ਦਾ ਖਰਚਾ ਆ ਰਿਹਾ ਸੀ ਤੇ ਹੁਣ ਜਿਹੜਾ ਕਿ ਆਪਣਾ 2 ਤੋਂ 2.5 ਲੱਖ ਰੁਪਏ ਦੇ ਵਿੱਚ ਸਰ ਰਿਹਾ। ਵੀ ਇੰਨਾ ਉਹਨੂੰ ਇੰਨੀ ਅਕਲ ਨਹੀਂ ਹੈ ਵੀ ਆਪਾਂ ਨਿਵਾਂ ਕਿੰਨੀਆਂ ਪਟਾਉਣੀਆਂ ਨੇ, ਕਿੰਨੀਆਂ ਨਹੀਂ। ਠੀਕ ਹੈ। ਤੇ ਜਿਹੜਾ ਮੇਰਾ 1.5 ਲੱਖ ਰੁਪਈਆ ਮਿੱਟੀ ਪਵਾਉਣ ਕਢਾਉਣ ਤੇ ਲੱਗਿਆ, ਉਹ ਅਲੱਗ ਲੱਗਿਆ। ਠੀਕ ਹੈ ਜੀ। ਧਿਆਨ ਨਾਲ ਕੰਮ ਮਿਸਤਰੀ ਚੁਣਨਾ ਚਾਹੀਦਾ ਆਪਾਂ ਨੂੰ। ਮੈਂ ਵੀ ਇਹ ਗਲਤੀ ਕਰ ਚੁੱਕਿਆ, ਤੁਸੀਂ ਨਾ ਕਰਿਓ।